ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਸੂਬੇ ਨੂੰ ਨਸ਼ਾ ਮੁਕਤ ਕਰਨ ਲਈ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਪਟਿਆਲਾ ਪੁਲਿਸ ਦੇ ਜ਼ਿਲ੍ਹਾ ਪੁਲਿਸ ਮੁਖੀ ਵਰੁਣ ਸ਼ਰਮਾ ਦੀ ਅਗਵਾਈ ਵਿੱਚ ਨਾਭਾ ਪੁਲਿਸ ਨੇ ਪਿੰਡ ਰੋਟੀ ਛੰਨਾ ਵਿਖੇ ਵੱਡੀ ਕਾਰਵਾਈ ਕਰਦਿਆਂ ਅੱਠ ਨਸ਼ਾ ਤਸਕਰਾਂ ਦੀਆਂ ਸਰਕਾਰੀ ਜ਼ਮੀਨਾਂ ਤੇ ਬਣਾਈਆਂ ਗਈਆਂ ਗੈਰ ਕਾਨੂੰਨੀ ਉਸਾਰੀਆਂ ਨੂੰ ਢਾਹ ਦਿੱਤਾ। ਇਸ ਮੌਕੇ ਐਸਐਸਪੀ ਵਰੁਣ ਸ਼ਰਮਾ ਨੇ ਦੱਸਿਆ ਕਿ ਨਾਭਾ ਦੇ ਪਿੰਡ ਰੋਟੀ ਛੰਨਾ ਵਿਖੇ ਨਸ਼ਾ ਤਸਕਰਾਂ ਵੱਲੋਂ ਜਲ ਸਰੋਤ ਵਿਭਾਗ ਦੀ ਜਗ੍ਹਾ ਤੇ ਕਮਰੇ ਬਣਾਏ ਹੋਏ ਸਨ ਤੇ ਇਹਨਾਂ ਕਮਰਿਆਂ ਦੀ ਵਰਤੋਂ ਨਸ਼ਾ ਸਪਲਾਈ ਕਰਨ ਲਈ ਕੀਤੀ ਜਾ ਰਹੀ ਸੀ, ਜਿਸ ਨੂੰ ਅੱਜ ਪਟਿਆਲਾ ਪੁਲਿਸ ਵੱਲੋਂ ਜਲ ਸਰੋਤ ਵਿਭਾਗ ਦੇ ਅਧਿਕਾਰੀਆਂ ਦੀ ਹਾਜ਼ਰੀ ਵਿੱਚ ਢਾਹ ਦਿੱਤਾ ਗਿਆ।
ਇਹ ਕੋਈ ਨਸ਼ਾ ਛਡਾਊ ਸਰਕਾਰੀ ਨਹੀਂ ਹੈ, ਕੀ ਲੱਗਦਾ ਪੁਲਿਸ ਇਹਦੇ ਵੱਲ ਵੀ ਵਧਣਾ ਚਾਹੀਦਾ ਉਹਨਾਂ ਨੂੰ?
ਅ, ਜੀ ਇਹ ਅ, ਜਿਵੇਂ ਪੰਜਾਬ ਸਰਕਾਰ ਇੱਕ ਉਹਨਾਂ ਨੇ ਅ, ਜਿੰਨੇ ਵੀ ਪੰਜਾਬ ਦੇ ਵਿੱਚ ਸਰਕਾਰੀ ਹਸਪੀਟਲਸ ਹੈਗੇ ਆ, ਉਹਨਾਂ ਦੇ ਵਿੱਚ ਨਸ਼ੇ ਨੂੰ ਪੂਰਾ ਕੰਟਰੋਲ ਕਰਨ ਵਾਸਤੇ ਪੂਰਾ ਸੈਟਅਪ ਤਿਆਰ ਕੀਤਾ ਹੋਇਆ ਹੈ। ਜੇ ਕਿਸੇ ਕੁੜੀਆਂ ਮੁੰਡੇ ਨੌਜਵਾਨ ਜਿਹੜੇ ਇਸ ਕੰਮ ਦੇ ਵਿੱਚ ਪੈ ਚੁੱਕੇ ਆ, ਜੇ ਉਹ ਛੱਡਣਾ ਚਾਹੁੰਦੇ ਆ ਤੇ ਜ਼ਰੂਰ ਸਾਡੇ ਤੱਕ ਉਹ ਪਹੁੰਚ ਕਰ ਸਕਦੇ ਆ। ਸਾਡੀ ਪੇਰੈਂਟਸ ਨੂੰ ਵੀ ਇਹੀ ਰਿਕੁਐਸਟ ਹੈ ਕਿ ਸਾਡੇ ਕੋਲ ਆਉਣ, ਅਸੀਂ ਉਹਨਾਂ ਨੂੰ ਖੁਦ ਸੈਂਟਰ ਦੇ ਵਿੱਚ ਜਿਹੜਾ ਛੱਡ ਕੇ ਆਵਾਂਗੇ। ਸਾਡੀ ਕੋਸ਼ਿਸ਼ ਪੰਜਾਬ ਪੁਲਿਸ ਦੀ, ਪੰਜਾਬ ਸਰਕਾਰ ਦੀ ਇਹੀ ਆ ਕਿ ਜਿਹੜੀ ਨੌਜਵਾਨ ਪੀੜ੍ਹੀ ਇਸ ਕੰਮ ਦੇ ਵਿੱਚ ਪੈ ਚੁੱਕੀ ਆ, ਉਹਨਾਂ ਨੂੰ ਅਹ, ਉਹਨਾਂ ਦਾ ਕਮਬੈਕ ਜਿਹੜਾ ਕੀਤਾ ਜਾਵੇ, ਵਾਪਸ ਕੀਤਾ ਜਾਵੇ ਤੇ ਕਿਸੇ ਚੰਗੇ ਕੰਮ ਤੇ ਲਾਇਆ ਜਾਵੇ।
ਜਿਹੜੇ ਨਸ਼ਾ ਤਸਕਰ ਘਰ ਛੱਡ ਕੇ ਗਏ ਨੇ, ਜੇਕਰ ਨਸ਼ਾ ਛੱਡ ਛੱਡਣਾ ਵੇਚਣਾ ਬੰਦ ਕਰ ਦਿੰਦੇ, ਕੀ ਵਾਪਸ ਆ ਸਕਦੇ ਨੇ ਘਰੇ?
ਅਹ, ਜਿਹੜੇ ਤਾਂ ਉਹਨਾਂ ਤੇ ਮੁਕੱਦਮੇ ਦਰਜ ਹੋ ਚੁੱਕੇ ਆ, ਉਹਨਾਂ ਦੀ ਜਿਹੜੀ ਸਜ਼ਾ ਉਹ ਤਾਂ ਉਹਨਾਂ ਨੂੰ ਜ਼ਰੂਰ ਮਿਲੂਗੀ, ਬਟ ਜੇ ਉਹ ਸੱਤ ਅੱਠ ਸਾਲ ਇਸ ਕੰਮ ਤੋਂ ਦੂਰ ਰਹਿਣਗੇ ਤੇ ਇਹ ਤੇ ਵੀ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਜ਼ਰੂਰ ਸੋਚੂਗੀ।
ਤੇ ਕਿੰਨੇ ਕੁ ਜਿਹੜੇ ਹੈਗੇ ਨੌਜਵਾਨ ਮੌਤ ਦੇ ਮੂੰਹ ਚਲੇ ਗਏ ਨਸ਼ੇ ਦੇ ਕਾਰਨ?
ਹਾਂਜੀ, ਬਹੁਤ ਜ਼ਿਆਦਾ ਚਲੇ ਗਏ ਜੀ ਬੱਚੇ। ਕਿਸੇ ਦੇ ਕੱਲਾ ਸੀਗਾ ਜੀ, ਕਿਸੇ ਦੇ ਦੋ ਸੀਗੇ ਵੀ। ਉਹਦੇ ਕਾਰਨ ਹੁਣ ਥੋੜੀ ਜਿਹੀ ਅੱਧੀ ਆਪਣੀ ਸਖਤਾਈ ਹੋਈ ਸੀ ਜੀ ਜਾਂ ਥੋੜਾ ਜਿਹਾ।
ਕਿੰਨੇ ਕਿੰਨੇ ਟਾਈਮ ਤੋਂ ਵਿਕਦਾ ਸੀਗਾ ਇੱਥੇ ਪਹਿਲਾਂ?
ਇਹ ਤਾਂ ਜੀ ਹੁਣ ਤੁਹਾਨੂੰ ਪਤਾ ਹੀ ਹੈ ਜੀ ਇਹ ਤਾਂ।
ਅੱਛਾ।
ਅ, ਅ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿੰਨੇ ਕੁ ਘਰ ਸੀ ਹੁਣ ਲੋਕ ਲਗਾ ਕੇ ਵੀ ਚਲੇ ਗਏ ਇੱਥੋਂ ਚੱਕ?
ਹਾਂਜੀ, ਲੋਕ ਲਗਾ ਕੇ ਚਲੇ ਗਏ ਜੀ, ਜੱਦੀ ਸਖਤਾਈ ਹੋਈ ਹੈ ਜੀ ਸਾਰਾ ਜੱਦੇ ਚਲੇ ਗਏ।
ਹਾਂ, ਅ, ਤੁਸੀਂ ਵੀ ਖੁਸ਼ ਹੋ ਵੀ ਜਿਹੜਾ ਹੈਗਾ ਇੱਥੇ ਨਸ਼ਾ ਤਸਕਰ ਇੱਥੇ ਜਿਹੜਾ ਘਰ ਛੱਡ ਕੇ?
ਹਾਂਜੀ, ਨਸ਼ੇ ਨਸ਼ੇ ਖਿਲਾਫ ਜੀ ਅਸੀਂ ਖਿਲਾਫ ਹੀ ਸੀਗੇ ਜੀ ਨਸ਼ੇ।
ਹੂੰ।
ਤੇ ਕਿੰਨੇ ਕਿੰਨੇ ਕੁ ਪਰਿਵਾਰ ਨੇ ਜਿਹੜੇ ਇਸ ਤਰ੍ਹਾਂ ਦਾ ਧੰਦਾ ਕਰਦੇ ਸੀਗੇ ਜਿਹੜੇ?
ਹਾਂਜੀ, ਵਿੱਚ ਕੁਛ ਕੰਮ ਵੀ ਕਰਦੇ ਨੇ ਸਰ ਤੇ ਕੁਛ ਆਪਦਾ ਵੀ ਕਰ ਵੀ ਰਹੇ ਸੀ।
ਹੁਣ ਇੱਥੇ ਅ, ਖੁਸ਼ ਹੋ ਤੁਸੀਂ ਜੋ ਇੱਥੇ ਹੁਣ ਕਾਰਵਾਈ ਕੀਤੀ ਗਈ?
ਹਾਂਜੀ ਹਾਂਜੀ ਹਾਂ।
ਨੇ ਵੱਡੀ ਉਰੇ ਕਾਰਵਾਈ ਕੀਤੀ ਹੈ ਰੋਟੀ ਛੰਨਾ, ਤੇ ਕਿਵੇਂ ਉਰੇ ਲੱਗ ਰਿਹਾ ਵੀ ਨਸ਼ਾ ਵਿਕ ਰਿਹਾ ਜਾਂ ਬੰਦ ਹੋ ਗਿਆ ਜਾਂ ਕਿਵੇਂ ਹੈ?
ਉਰੇ ਨਸ਼ਾ ਵਿਕਦਾ ਸੀ ਜੀ ਪਹਿਲਾਂ।
ਹਾਂਜੀ।
ਜਦ ਤੋਂ ਸਰਕਾਰ ਨੇ ਸਖਤੀ ਕੀਤੀ ਆ, ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਚੱਲੀ ਆ ਜੀ, ਉਦੋਂ ਤੋਂ ਇੱਥੋਂ ਜਿਹੜੇ ਨਸ਼ਾ ਤਸਕਰ ਨੇ ਭੱਜੇ ਹੋਏ ਨੇ ਘਰ ਛੱਡ ਕੇ, ਤੇ ਇੱਥੇ ਹੁਣ ਕੋਈ ਨਹੀਂ ਰਹਿ ਰਿਹਾ। ਹੁਣ ਉਦੋਂ ਉਦੋਂ ਤੋਂ ਇੱਥੇ ਨਸ਼ਾ ਬੰਦ ਹੈ।
ਉਰੇ ਪਿਛਲੇ ਲੰਮੇ ਸਮੇਂ ਤੋਂ ਤਾਂ ਲੋਕ ਲੱਗੇ ਪਏ ਨੇ।
ਲੋਕ ਲੱਗੇ ਹੋਏ ਨੇ, ਹਾਂਜੀ। ਉਸ ਟਾਈਮ ਤੋਂ ਇੱਥੇ ਕੋਈ ਨਸ਼ੇ ਨਸ਼ਾ ਨਹੀਂ ਵਿਕ ਰਿਹਾ ਜਦ ਤੋਂ ਲੋਕ ਲੱਗੇ ਨੇ।
ਨਾਭਾ ਤੋਂ ਰਮਨ ਭਾਟੀਆ ਦੀ ਪੰਜਾਬ ਦਾ ਖੁਲਾਸਾ ਲਈ ਵਿਸ਼ੇਸ਼ ਰਿਪੋਰਟ।